ਤਰਖਾਣ ਕਹਿੰਦਾ, "ਤੁਸੀਂ ਡਰੋ ਨਾ। ਜੇ ਤੁਸੀਂ ਮੈਨੂੰ ਥੋੜ੍ਹੀ ਜਿਹੀ ਚੰਦਨ ਦੀ ਲੱਕੜ ਲਿਆ ਦਿਓ, ਤਾਂ ਮੈਂ ਇੱਕ ਐਸਾ ਮਹਿਲ ਬਣਾਵਾਂਗਾ ਜੋ ਆਪਣੇ ਮਾਲਕ ਦੀ ਇੱਛਾ ਅਨੁਸਾਰ ਕਿਤੇ ਵੀ ਉੱਡ ਕੇ ਜਾ ਸਕੇ।" ਕੁੜੀ ਕਹਿੰਦੀ, "ਠੀਕ ਹੈ, ਮੈਂ ਵੇਖਦੀ ਹਾਂ।" ਫਿਰ ਉਸ ਕੁੜੀ ਨੇ ਰਾਜੇ ਨੂੰ ਇੱਕ ਸੁਨੇਹਾ ਭੇਜਿਆ, "ਮੈਂ ਤੁਹਾਡੇ ਨਾਲ ਵਿਆਹ ਕਰਨ ਦਾ ਫੈਸਲਾ ਕੀਤਾ ਹੈ। ਸਾਡੀ ਸ਼ਾਦੀ ਦਾ ਦਿਨ ਨੇੜੇ ਆ ਰਿਹਾ ਹੈ। ਤੁਸੀਂ ਮੇਰੇ ਤੋਂ ਖੁਸ਼ ਰਹੋ, ਮੈਨੂੰ 300 ਮਣ ਚੰਦਨ ਦੀ ਲੱਕੜੀ ਭੇਜਵਾਓ।" ਰਾਜੇ ਨੇ ਫੌਰਨ ਉਸ ਦੀ ਗੱਲ ਮੰਨ ਲਈ ਅਤੇ 300 ਮਣ ਚੰਦਨ ਦੀ ਲੱਕੜੀ ਭੇਜ ਦਿੱਤੀ। ਤਰਖਾਣ ਨੇ ਉਸ ਨਾਲ ਮਹਿਲ ਬਣਾਉਣਾ ਸ਼ੁਰੂ ਕਰ ਦਿੱਤਾ। ਜਦੋਂ ਮਹਿਲ ਤਿਆਰ ਹੋ ਗਿਆ, ਤਾਂ ਕੁੜੀ ਨੇ ਰਾਜੇ ਨੂੰ ਇੱਕ ਹੋਰ ਸੁਨੇਹਾ ਭੇਜਿਆ। ਤਰਖਾਣ ਦੇ ਕਹਿਣ ਨਾਲ ਚੰਦਨ ਦਾ ਮਹਿਲ ਉੱਡ ਚੱਲਿਆ ਅਤੇ ਇੰਨਾ ਚੁੱਪਚਾਪ ਉੱਡਿਆ ਕਿ ਕਿਸੇ ਨੂੰ ਵੀ ਪਤਾ ਨਹੀਂ ਲੱਗਾ ਕਿ ਕੀ ਹੋ ਰਿਹਾ ਹੈ। ਲੋਕ ਤਾਂ ਉਸ ਦੀ ਬਣਾਵਟ ਦੀ ਹੀ ਤਾਰੀਫ਼ ਕਰ ਰਹੇ ਸਨ ਕਿ ਅਚਾਨਕ ਉਹ ਆਪਣੇ ਆਪ ਨੂੰ ਮਰੇ ਹੋਏ ਰਾਸ ਦੇ ਮਹਿਲ ਕੋਲ ਪਾਂਦੇ ਹਨ। ਕੁੜੀ ਬ੍ਰਾਹਮਣ ਨੂੰ ਰਾਜਕੁਮਾਰ ਦੀ ਲਾਸ਼ ਕੋਲ ਲੈ ਗਈ। ਬ੍ਰਾਹਮਣ ਨੇ ਆਪਣੇ ਹੱਥ ਨਾਲ ਉਸ ਨੂੰ ਛੂਹਿਆ ਹੀ ਸੀ ਕਿ ਉਹ ਜਿਉਂਦਾ ਹੋ ਗਿਆ। ਸਾਰੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਰਾਜਕੁਮਾਰ ਦਾ ਵਿਆਹ ਉਸ ਕੁੜੀ ਨਾਲ ਕਰ ਦਿੱਤਾ ਗਿਆ। ਪਿੱਛੋਂ ਪਤਾ ਲੱਗਾ ਕਿ ਉਹ ਤਾਂ ਉਸ ਵੇਲੇ ਦੇ ਇੱਕ ਵੱਡੇ ਸ਼ਕਤੀਸ਼ਾਲੀ ਰਾਜੇ ਦੀ ਧੀ ਸੀ। ਰਾਜਕੁਮਾਰ ਦੇ ਦੋਨੋਂ ਦੋਸਤਾਂ ਤਰਖਾਣ ਅਤੇ ਬ੍ਰਾਹਮਣ ਦੀ ਸ਼ਾਦੀ ਰਾਜਕੁਮਾਰੀ ਦੀ ਨਣਦ ਅਤੇ ਭਾਬੀ ਨਾਲ ਕਰ ਦਿੱਤੀ ਗਈ। ਸਾਰੇ ਲੋਕ ਰਾਸ ਦੇ ਮਹਿਲ ਵਿੱਚ ਕਈ ਦਿਨਾਂ ਤੱਕ ਖੁਸ਼ੀ-ਖੁਸ਼ੀ ਰਹੇ। ਸ਼ੇਰ ਨੇ ਆਪਣੀ ਕਹਾਣੀ ਖ਼ਤਮ ਕਰਦਿਆਂ ਕਿਹਾ, "ਓ ਵਜ਼ੀਰ ਦੇ ਪੁੱਤ, ਜਿਵੇਂ ਉਹ ਬ੍ਰਾਹਮਣ ਤੇ ਤਰਖਾਣ ਰਾਜਕੁਮਾਰ ਦੇ ਸੱਚੇ ਦੋਸਤ ਸਨ, ਉਹੋ ਜਿਹੇ ਹੀ ਦੋਸਤ ਹੁੰਦੇ ਹਨ। ਰਾਜਕੁਮਾਰ ਦੀ ਤਾਂ ਗੱਲ ਨਾ ਕਰ, ਜੋ ਖੁਦ ਤਾਂ ਪਰੀ ਨੂੰ ਲੈ ਗਿਆ ਤੇ ਤੈਨੂੰ ਇੱਥੇ ਮਰਨ ਲਈ ਛੱਡ ਗਿਆ। ਤੂੰ ਉਹਨੂੰ ਆਪਣਾ ਦੋਸਤ ਨਾ ਕਹੀਂ। ਉਹ ਤੇਰਾ ਦੋਸਤ ਨਹੀਂ। ਪਰ ਫਿਕਰ ਨਾ ਕਰ, ਤੂੰ ਮਰੇਗਾ ਨਹੀਂ। ਮੈਂ ਤੈਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗਾ। ਤੂੰ ਆਪਣੇ ਘਰ ਜਾ ਅਤੇ ਸ਼ਾਂਤੀ ਨਾਲ ਰਹਿ।" ਤੇ ਵਜ਼ੀਰ ਦਾ ਪੁੱਤ ਉੱਥੋਂ ਚਲਾ ਗਿਆ।